ਕਿ ਹਰ ਮੀਟਿੰਗ ਵਿੱਚ ਹੁੰਦਾ ਦੰਗਾ, ਇੱਕ ਦੂਜੇ ਨੂੰ ਕਰਦੇ ਨੰਗਾ, ਡੰਗ ਮਾਰ ਕੇ ਆਪਣੇ ਵਿਰੋਧੀਆਂ ਦੇ ਮਨ ਕਰਦੇ ਨੇ ਹੌਲਾ। ਇਹੋ ਜਿਹੀ ਕਿਹੜੀ ਨਗਰ ਕੌਂਸਲ ਦੀ ਨਵੇਂ ਸ਼ਹਿਰ ਦੀ ਮੀਟਿੰਗ ਹੈ ਜਿਹਦੇ ਵਿੱਚ ਪੈਂਦਾ ਨਹੀਂ ਉਹ ਰੌਲਾ, ਜਿਹਦੇ ਵਿੱਚ ਪੈਂਦਾ ਨਹੀਂ ਉਹ ਰੌਲਾ। ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਉਮੀਦ ਸੀ ਕਿ ਅੱਜ ਨਗਰ ਕੌਂਸਲ ਦੀ ਜਿਹੜੀ ਮੀਟਿੰਗ ਹੈ ਉਹ ਬੜੇ ਅੱਛੇ ਤਰੀਕੇ ਹੋਵੇ, ਸ਼ਾਂਤ ਤਰੀਕੇ ਹੋਵੇ, ਲੇਕਿਨ ਅੱਜ ਇੱਕ ਵਾਰ ਫਿਰ ਤੋਂ ਰੌਲਾ ਪੈ ਗਿਆ। ਰੌਲਾ ਕਿਉਂ ਪਿਆ, ਉਸ ਬਾਬਤ ਜਾਣਕਾਰੀ ਲੈਣ ਲਈ ਅਸੀਂ ਬਾਰਾਦਰੀ ਵਿਖੇ ਮੌਜੂਦ ਹਾਂ। ਸਾਡੇ ਨਾਲ ਸੀਨੀਅਰ ਕੌਂਸਲਰ ਚੇਤਰਾਮ ਰਤਨ ਜੀ ਮੌਜੂਦ ਨੇ, ਚਾਰ ਵਾਰ ਦੇ ਕੌਂਸਲਰ ਨੇ। ਚੇਤਰਾਮ ਜੀ, ਅੱਜ ਕਾਰਨ ਕੀ ਹੋਇਆ, ਅੱਜ ਰੌਲਾ ਕਿਉਂ ਪੈ ਗਿਆ? ਕਿਉਂਕਿ ਅਸੀਂ ਤੁਹਾਨੂੰ ਇਹ ਕਹਿੰਦੇ ਵੀ ਸੁਣਿਆ ਕਿ ਤੁਸੀਂ ਮੁਲਾਜ਼ਮ ਵਿਰੋਧੀ ਹੋ। ਤੁਸੀਂ ਭਾਟੀਆ ਜੀ ਨੂੰ ਕਹਿ ਰਹੇ ਸੀਗੇ ਕਿ ਤੁਸੀਂ ਮੁਲਾਜ਼ਮ ਵਿਰੋਧੀ ਹੋ, ਤੁਸੀਂ ਸਾਡੇ ਵਿਰੋਧੀ ਹੋ, ਇੱਦਾਂ ਕਿਉਂ ਕਿਹਾ ਤੁਸੀਂ?
ਗੱਲ ਹੈ ਜੀ, ਪਹਿਲਾਂ ਤਾਂ ਮੈਂ ਅੱਜ ਹੀ ਨਗਰ ਕੌਂਸਲ ਮੀਟਿੰਗ ਵਿੱਚ ਬਲਵਿੰਦਰ ਕੌਰ ਪ੍ਰਧਾਨ ਜੀ ਦਾ ਤੇ ਧੰਨਵਾਦ ਕਰਦਾ, ਜਿਨ੍ਹਾਂ ਨੇ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਇਹ ਗੱਲ ਕਹੀ ਸੀਗੀ ਵੀ ਮੈਂ ਪਾਰਟੀ ਦੇ ਉੱਪਰ ਉੱਠ ਕੇ ਸਾਰਾ ਕੰਮ ਕਰੂੰਗੀ, ਕਿਸੇ ਨਾਲ ਕੋਈ ਬੇਤਕਰਾ ਨਹੀਂ ਕਰੂੰਗੀ।
ਜੀ ਜੀ।
ਜੋ ਇੰਨਾ ਕਹਿਣ ਦੇ ਬਾਵਜੂਦ, ਭਰੋਸਾ ਦੇਣ ਦੇ ਬਾਵਜੂਦ, ਸਾਡਾ ਇੱਕ ਇਨਸਾਨੀ ਤੌਰ 'ਤੇ ਸ਼ਹਿਰ 'ਚ ਲੋਕਾਂ ਨੇ ਸਾਨੂੰ ਚੁਣਿਆ, ਚਾਹੇ ਕਿਸੇ ਪੱਖ ਪਾਰਟੀ ਨੂੰ ਨੁਮਾਇੰਦਾ ਜੇ ਚੁਣਿਆ, ਸ਼ਹਿਰ ਦੇ ਵਿਕਾਸ ਲਈ ਚੁਣਿਆ, ਨਾ ਕਿ ਆਪਾਂ ਖੱਪ ਖੱਪ ਪਾਉਣ ਲਈ। ਜੇ ਉਹਨਾਂ ਨੇ ਕਹਿ ਦਿੱਤਾ ਸੀ ਵੀ ਅਸੀਂ ਸਰਬਸੰਮਤੀ ਸਾਰਿਆਂ ਦਾ ਵਿਕਾਸ ਕੰਮ ਕਰੂੰ, ਫਿਰ ਅੱਜ ਦੀ ਵਿਕਾਸ ਵਿਕਾਸ ਅੱਜ ਦੀ ਗੱਲ ਵਿਕਾਸ ਦੀ।
ਵਿਕਾਸ ਲਈ ਚੁਣਿਆ, ਬਕਵਾਸ ਲਈ ਥੋੜ੍ਹੇ।
ਉਹਨੇ ਕਿਹਾ ਸੀ ਸਾਨੂੰ ਇਹ ਨਹੀਂ ਚਾਹੀਦਾ ਸੀ ਵੀ ਉੱਥੇ ਰੌਲਾ ਨਹੀਂ ਪਾਉਣਾ ਚਾਹੀਦਾ। ਰੌਲਾ ਪਾਉਣ ਦਾ ਵੀ ਕੀ ਅੱਜ ਦੇ ਬਣਨ ਦਾ ਤੁੱਕ ਨਹੀਂ ਸੀ, ਅੱਜ ਸ਼ਾਂਤਮਈ ਚਾਹੀਦੀ ਸੀਗੀ।
ਪਰ ਤੁਸੀਂ ਭਾਟੀਆ ਜੀ ਨੂੰ ਕਿਉਂ ਕਹਿ ਤਾ ਕਿ ਤੁਸੀਂ ਮੁਲਾਜ਼ਮ ਵਿਰੋਧੀ ਹੋ? ਗੁੱਸੇ 'ਚ ਕਿਉਂ ਆ ਗਏ ਤੁਸੀਂ?
ਦੇਖੋ, ਮੈਂ ਗੁੱਸੇ 'ਚ ਇਹ ਨਹੀਂ, ਦੇਖੋ ਇੱਕ ਪਾਰਟੀ ਨੇ ਹਰ ਇੱਕ ਨੂੰ ਜਿਤਾਇਆ, ਹਰ ਲੋਕਾਂ ਨੇ ਜਿਤਾਇਆ।
ਜੀ ਜੀ।
ਜੇ ਆਪਾਂ ਲੋਕਾਂ ਨਾਲ ਖੜਾਂਗੇ ਨਹੀਂ ਸਮਝ। ਮੈਨੂੰ ਇਹ ਇਸ ਗੱਲ ਦਾ ਇਤਰਾਜ਼ ਆ ਵੀ ਜਦੋਂ ਵੀ ਬੋਲਦੇ ਸਾਡਾ ਕੋਈ ਗਰੀਬ ਭਰਾ ਆ, ਉਹ ਐਸੀ ਆ ਵਿਚਾਰਾ, ਉਹ ਮੁਲਾਜ਼ਮ ਸੀਗਾ, ਬੇਲਦਾਰ ਸੀ ਭਾਵ, ਉਹਨੂੰ ਜੇ ਭੁੱਲ ਭੁਲੇਖੇ ਨਾਲ ਤਰਸ ਦੇ ਆਧਾਰ 'ਤੇ ਸਾਰਿਆਂ ਨੇ ਦੇਤੀ ਆ ਛੱਤ ਵੀ, ਵਿਚਾਰਾ ਗਰੀਬ ਬੰਦਾ ਆ।
ਕਹਿੰਦੇ ਤੇ ਘਰ ਦੀ ਛੱਤ ਛੱਤ ਵੀ ਡਿੱਗੀ ਹੋਈ ਹੈ ਹੂੰ
ਜੇ ਹੁਣ ਕੀ ਮੈਨੂੰ ਸਮਝ ਲੱਗਦੀ ਪਾਰਟੀਆਂ ਨੂੰ ਸਾਡੇ ਸਮਾਜ ਪ੍ਰਤੀ ਇਹ ਬੰਦਿਆਂ ਨੂੰ ਖੁੰਦ ਕਰਦਾ। ਉਹਨਾਂ ਨੂੰ ਹਰ ਵੇਲੇ ਕਹਿੰਦਾ ਜੀ ਇਹ ਇੱਥੇ ਪਿਛਲੀ ਵਾਰ ਡੰਪ ਤੇ ਸੀ, ਡੰਪ ਮੇਰੇ ਵਾਰਡ ਦਾ ਮਾਮਲਾ ਸੀ, ਇਹ ਕਹਿੰਦੇ ਘਪਲਾ ਉੱਥੇ ਹੋ ਗਿਆ।
ਜੀ।
ਮੈਂ ਕਿਹਾ ਜੀ ਜੇ ਘਪਲਾ ਹੋਇਆ ਮੈਂ ਸੜਕ 'ਤੇ ਆਊਂਗਾ।
ਹਾਂ,
ਪਰ ਉੱਥੇ ਇਸ ਕੌ ਕੁਝ ਕੌਂਸਲਰ ਨੇ ਮੈਨੂੰ ਸਮਝ ਲਓ ਨੀਵਾਂ ਦਿਖਾ ਲਿਆ ਆਪਣਾ ਵੀ ਹੀਰੋ ਬਣਨ ਦੇ ਲਈ, ਉਹ ਮੁੱਦਾ ਬੜਾ ਚੱਕ ਲਿਆ, ਪਿੱਛੇ ਕਰ ਦਿੱਤਾ।
ਤੁਹਾਨੂੰ ਪਿੱਛੇ ਕਰ ਦਿੱਤਾ ਗਿਆ। ਹੂੰ।
ਉਹਨੇ ਪੁੱਛਿਆ ਨਹੀਂ ਮੇਰਾ ਵਾਰਡ ਆ ਯਾਰ, ਨਾ ਮੇਰੇ ਮੇਰਾ ਵਾਰਡ ਆ, ਮੇਰਾ ਰਾਈਟ ਆ।
ਤੁਹਾਡੀ ਸਲਾਹ ਲਈ ਸੀ? ਸਲਾਹ ਵੀ ਨਹੀਂ ਲਈ। ਹੂੰ
ਮੈਂ ਆਪਣੇ ਵਾਰਡ ਦੇ ਲੋਕਾਂ ਲਈ ਮੈਂ ਦਿਨ ਰਾਤ ਖੜ੍ਹਾ, ਉਹਨਾਂ ਲਈ ਖੂਨ ਵੀ ਦੇਣਾ, ਉਹਨਾਂ ਲਈ ਕੰਮ ਵੀ ਕਰਨਾ।
ਹੂੰ
ਜੇ ਲੋਕ ਮੈਨੂੰ ਚਾਹੁੰਦੇ, ਲੋਕਾਂ ਨਾਲ ਮੈਂ ਖੜ੍ਹਦਾ, ਤਦੇ ਮੈਨੂੰ ਜਿਤਾਉਂਦੇ ਆ। ਇਹ ਥੋੜ੍ਹਾ ਜਿਹਾ ਆਪਾਂ ਹੀਰੋ ਤਦੇ ਬਣਾਂਗੇ ਜੇ ਕੋਈ ਕਰਕੇ ਦਿਖਾਵਾਂਗੇ, ਕੰਮ ਕਰਦਾ ਨਹੀਂ।
ਜੀ ਜੀ ਜੀ। ਅੱਛਾ, ਤੁਸੀਂ ਅੱਜ ਇੱਕ ਅੱਜ ਇੱਕ ਗੱਲ ਇਹ ਵੀ ਕਹੀ ਕਿ ਭਾਟੀਆ ਜੀ ਆਪਣੀ ਲੀਡਰੀ ਚਮਕਾਉਂਦੇ ਆ, ਪਤਾ ਨਹੀਂ ਕੀ ਦੱਸਣਾ ਚਾਹੁੰਦੇ ਸ਼ਹਿਰ ਨੂੰ। ਇਹ ਗੱਲ ਕਿਉਂ ਕਹੀ?
ਮੈਨੂੰ ਇਹ ਆਂਦਾ ਵੀ ਜਦ ਵੀ ਦੇਖਦਾ ਪਾਰਟੀ ਗੱਲ ਕਰਦੇ, ਜਦੋਂ ਉਹਨੂੰ ਸ਼ਾਂਤਮਈ ਢੰਗ ਨੂੰ ਕਹਿ ਤਾ ਵਿਕਾਸ ਕਰਾਂਗੇ, ਵੀ ਪਾਰਟੀ ਉਹਨਾਂ ਨੂੰ ਇਹ ਚਾਹੀਦਾ ਵੀ ਸ਼ਹਿਰ ਦੇ ਮੁੱਦੇ 'ਤੇ ਹਰ ਮਾਮਲੇ 'ਤੇ ਜਿੱਥੇ ਤੁਹਾਡਾ ਵਿਰੋਧ ਲਿਖਾਉਣਾ ਲਿਖਾਓ।
ਹੂੰ
ਜੇ ਤੂੰ Yes Man ਉਸ ਵੇਲੇ ਕਿਹਾ ਸੀ ਸਰਬਸੰਮਤੀ ਮਤਾ ਪਾਸ, ਤੂੰ ਹੁਣ ਕਿਉਂ ਮੁੱਕਰਦੇ ਆ?
ਜਾਂ ਜਿੱਥੇ ਸਟੈਂਡ ਕੱਡਾ ਸਿਰ ਕੱਟ ਹੁੰਦਾ ਕੱਟ ਹੋ ਜਵੇ।
ਨਹੀਂ, ਉਹ ਕਹਿੰਦੇ ਮੈਂ ਉਦੋਂ ਕਿਹਾ ਸੀ ਕਿ ਮੇਰੀ ਇਹ ਲਾਈਨ ਲਿਖੋ ਕਿ ਰੂਲਸ ਦੇ ਅਕੋਰਡਿੰਗ ਹੀ ਕਾਰਵਾਈ ਕੀਤੀ ਜਾਵੇ।
ਉਹ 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 ਦੇਖੋ ਅੱਜ ਪਈਆਂ ਹੋਈਆਂ, ਉਹ ਉਹਦੇ ਵਿੱਚ ਉਹਦੀ ਅੱਜ ਡੀਪੀਆਂ ਮੈਂ ਹੁਣੇ ਦੇਖੀਆਂ, ਉਹਦੀ ਹੁਣ ਕੱਟ ਕੇ ਉਹਨੀ ਪਾਈਆਂ, ਫਿਰ ਦੂਜੇ ਨੇ ਪਾਈਆਂ। ਮੈਂ ਤਾਂ ਕਹਿੰਦਾ ਤੁਸੀਂ ਵਿਕਾਸ ਲਈ ਲੋਕਾਂ ਤੁਹਾਨੂੰ ਚੁਣਿਆ, ਇੱਥੇ ਯੁੱਧ ਨਗਰ ਕੌਂਸਲ ਯੁੱਧ ਬਣ ਚੁੱਕਾ। ਇੱਕ ਲੱਤਾਂ ਖਿੱਚੀ ਜਾਂਦੇ ਆ, ਉਹਦੇ ਪੋਤੜੇ ਖੋਲੀ ਜਾਂਦੇ, ਕਾਹਨੂੰ ਤੁਸੀਂ ਲੋਕਾਂ ਦੇ ਵਿਕਾਸ ਕਰੋ, ਸ਼ਹਿਰ ਤਾਂ ਨਰਕ ਬਣ ਚੁੱਕਾ ਅੱਗੇ ਹੀ।
ਨਹੀਂ ਨਹੀਂ, ਇੱਕ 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 ਗੱਲ ਸਮਝਾਈਓ, ਤੁਸੀਂ ਸੀਨੀਅਰ ਕਾਉਂਸਲਰ ਹੋ, ਇੱਕ ਗੱਲ ਸਮਝਾਓ ਕਿ ਜਿਵੇਂ ਭਾਟੀਆ ਜੀ ਕਹਿੰਦੇ ਕਿ ਬਈ ਰੂਲਸ ਦੇ ਅਕੋਰਡਿੰਗ ਹੀ ਕਾਰਵਾਈ ਹੋਣੀ ਚਾਹੀਦੀ ਆ, ਕਿ ਜਿਹੜੇ ਈਓ ਆ ਜਾਂ ਅਧਿਕਾਰੀ ਆ ਉਹ ਰੂਲ ਦੇ ਉਲਟ ਕਾਰਵਾਈ ਕਰ ਸਕਦੇ ਆ?
ਨਹੀਂ, ਰੂਲ ਦੇ ਉਲਟ ਕਾਰਵਾਈ ਤਾਂ ਨਾ ਈਓ ਨੇ ਕੀਤੀ ਨਾ ਹੋਰ ਅਧਿਕਾਰੀ ਨੇ ਕੀਤੀ।
ਮੈਂ ਮੈਂ ਉਹੀ ਕਹਿਣਾ ਨਾ ਕਿ ਉਹ ਲਾਈਨ ਲਿਖਣ ਦਾ ਮਤਲਬ ਕੀ ਹੈ?
ਨਹੀਂ ਨਹੀਂ, ਲਾਈਨ ਲਿਖਣ ਦੇ ਜਦੋਂ ਉਸ ਵੇਲੇ ਭਾਟੀਆ ਜੀ ਕਹਿ ਰਹੇ ਸੀਗੇ, ਉਹ ਸੁੱਤੇ ਪਏ ਸੀਗੇ ਉਸ ਵੇਲੇ?
ਹੂੰ
ਸਮਰਥਨ ਕੀਤਾ ਨੇ ਉਸ ਵੇਲੇ ਚਾਹੀਦਾ। ਹੁਣ ਅੱਜ ਅੱਜ ਰਿਕਾਰਡਿੰਗ ਨੂੰ ਪਾਈ ਹੋਈ ਦੇਖ ਲੈਣ ਕਿੱਥੇ ਆ।
ਉਹ ਕਹਿੰਦੇ ਮੇਰੇ ਕੋਲ ਰਿਕਾਰਡਿੰਗ ਹੈ ਜੀ,
ਮੈਂ ਕਹਿੰਦਾ ਜੇ ਮੰਨ ਲਈ ਗੱਲ, ਜੇ ਹੁਣ ਬਾਰ-ਬਾਰ ਇੱਕੋ ਬਦਲ, ਮੈਂ ਇਹ ਸਮਝਦਾ ਵੀ ਉਹਨਾਂ ਨੂੰ ਮੁਲਾਜ਼ਮਾਂ ਤੋਂ ਤੇ ਸਾਡੇ ਸਮਾਜ ਪ੍ਰਤੀ ਕੋਈ ਖੁੰਦਕ ਵਾ।
ਹਾਲੇ ਤੱਕ ਪਾਈ ਨਹੀਂ ਵੈਸੇ।
ਹਰ ਵੇਲੇ ਸਾਡੇ ਸਮਾਜ ਦਾ ਬੰਦਾ ਕੋਈ ਪੰਗਾ ਦਾ ਫੱਟ ਖੜ ਜਾ। ਜੇ ਡੰਪ ਦੀ ਗੱਲ ਤੁਸੀਂ ਗੱਲ ਕਰਦੇ, ਉਸ ਮਿੱਟੀ ਡੰਪ ਪਿਆ ਤੁਹਾਡੇ ਤੋਂ ਬਾਹਰ ਦੇ ਵਿੱਚ ਉਹਨਾਂ ਦੇ ਪਿਆ, ਪਾਰਕ ਬਣੀ, ਮੈਂ ਬੋਲਿਆ, ਅਸੀਂ ਸਮਰਥਨ ਕੀਤਾ।
ਹੂੰ
ਇਹਨਾਂ ਨੇ ਸਾਡੇ ਅੱਗੇ ਜਾਣ ਕੇ ਪੰਗਾ ਲੈ ਲਿਆ। ਕਿਉਂ ਕਰਦੇ? ਉਹ ਜਿਹੜੇ ਸ਼ਰੂਡ ਕਾਸ ਲੋਕਾਂ ਨੂੰ ਨਹੀਂ ਚਾਹੁੰਦੇ ਇਹ ਉੱਪਰ ਉੱਠਣ।
ਮਤਲਬ ਆਪਾਂ ਸਮਝੇ ਤੁਸੀਂ ਇਹ ਕਹਿੰਦੇ ਕਿ ਜਦ ਕਿਸੇ ਹੋਰ ਵਾਰਡ 'ਚ ਤਰੱਕੀ ਹੁੰਦੀ ਹੈ ਤੁਸੀਂ ਰੌਲਾ ਨਹੀਂ ਪਾਉਂਦੇ, ਤੁਸੀਂ ਅੜਿੱਕਾ ਨਹੀਂ ਪਾਉਂਦੇ, ਤੁਸੀਂ ਅੜਿੱਕਾ ਨਹੀਂ ਪਾਉਂਦੇ, ਤੁਸੀਂ ਕਹਿੰਦੇ ਹੋ ਕਿ ਕੰਮ ਹੋਵੇ।
ਹਾਂ ਹਾਂ, ਉੱਥੇ ਉੱਥੇ ਅਸੀਂ ਨਹੀਂ ਪਾਉਂਦੇ, ਬਿਲਕੁਲ ਨਹੀਂ ਪਾਉਂਦੇ, ਬਿਲਕੁਲ ਨਹੀਂ।
ਜੇ ਤੁਹਾਡੇ ਵਾਰਡ 'ਚ ਮਿੱਟੀ ਪਈ ਹੈ ਜਿਹਦੇ ਨਾਲ ਬਾਕੀਆਂ ਨੂੰ ਥੋੜਾ ਰਾਹਤ ਮਹਿਸੂਸ ਹੋਈ ਹੈ ਤਾਂ,
ਬਹੁਤ ਨੜਿਨਵੇਂ ਪਰਸੈਂਟ ਲੋਕਾਂ ਰਾਹਤ ਮਹਿਸੂਸ ਹੋਈ ਆ। ਜਿਹੜੇ ਮੇਰੇ ਵਿਰੋਧੀ ਮੈਂ ਨੀਵਾਂ ਦਿਖਾਉਣਾ ਚਾਹੁੰਦੇ ਸੀਗੇ, ਉਹਨਾਂ ਨੂੰ ਤਕਲੀਫ ਹੋਈ ਆ।
ਪਰ ਜੇ ਉਹਨਾਂ ਦੇ ਮਨ 'ਚ ਡਾਊਟ ਹੈ, ਭਾਟੀਆ ਜੀ ਦੇ ਮਨ 'ਚ ਡਾਊਟ ਹੈ, ਸ਼ੰਕਾ ਕੋਈ ਆ ਗਈ, ਕੋਈ ਸ਼ੱਕ ਆ ਗਿਆ ਕਿ ਘਪਲੇਬਾਜ਼ੀ ਹੋਈ ਆ, ਮੈਨੂੰ ਰਿਪੋਰਟਾਂ ਤੋਂ ਰਿਪੋਰਟ ਕਿਉਂ ਨਹੀਂ ਮਿਲ ਰਹੀ ਕਿ ਕਿੰਨੇ ਦੀ ਮਿੱਟੀ ਪੈ ਗਈ?
ਇਹ ਰਿਪੋਰਟਾਂ ਦੀ ਜਿਹੜੀ ਗੱਲ ਕਰ, ਜਦੋਂ ਮੈਂ ਇਹਨਾਂ ਨੂੰ ਕਿਹਾ ਸੀ, ਤੁਸੀਂ ਸੂਰਜ ਗਏ ਸੀ, ਤੁਹਾਡੇ ਚੈਨਲ ਰਾਹੀਂ ਬੀਬੀ ਬੱਤੀ ਰਾਹੀਂ ਕਿਹਾ ਸੀਗਾ ਵੀ ਬੂਟੇ ਲਾਏ, ਜੇਕਰ ਉੱਥੇ ਘਪਲਾ ਹੋਇਆ ਤੁਸੀਂ ਮਹਿਸੂਸ ਕਰਦੇ ਆ, ਮੈਂ ਬਾਹਰ ਦਾ ਕੌਂਸਲਰ ਆ, ਤੁਸੀਂ ਮੈਨੂੰ ਨਾਲ ਲੈ ਚਲੋ, ਤੁਸੀਂ ਤਾਲਮੇਲ ਉਹ ਮੈਨੂੰ ਤਾਲਮੇਲ ਰੱਖਦੇ।
ਤੁਸੀਂ ਬੂਟੇ ਵੀ ਲਾਏ ਉੱਥੇ, ਤਾਲਮੇਲ ਤਾਂ ਬਣਾਓ। ਹੂੰ
ਕਿਉਂ ਤਾਲਮੇਲ ਰੱਖਦੇ? ਵੀ ਜਿਹੜਾ ਲੋਕਾਂ ਦਾ ਕੰਮ ਕਰਦਾ ਉਹਨੂੰ ਅੱਗੇ ਨਾ ਆਉਣ ਦਿਓ, ਜਿਹੜਾ ਐ ਕਰ ਕੁਰ ਕੇ ਬਹੁਤ ਚੱਜ ਨਾ।
ਅੱਛਾ, ਇੱਕ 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 ਸਵਾਲ ਬਹੁਤ ਇੱਕ ਸਵਾਲ ਬਹੁਤ ਜ਼ਰੂਰੀ ਆ। ਇਹ ਤੁਹਾਡੇ ਤੇ ਕਈ ਵੇਲੇ ਐਲੀਗੇਸ਼ਨ ਵੀ ਲਾ ਦਿੰਦੇ ਕਿ ਜੀ ਇਹ ਤਾਂ ਉਹਨਾਂ ਦੇ ਹੱਥਾਂ 'ਚ ਖੇਲਦੇ ਆ, ਪਰ ਜਿੱਦਣ ਹੁਣ ਇਲੈਕਸ਼ਨ ਹੋਈ ਹੈ ਤੁਸੀਂ ਬੜਾ ਠੋਸ ਤਰੀਕੇ ਨਾਲ ਆਪਣੀ ਗੱਲ ਰੱਖੀ, ਤੁਸੀਂ ਵਿਰੋਧ ਜਤਾਇਆ ਕਿ ਧੱਕਾ ਹੋਇਆ, ਇੰਨੇ ਠੋਸ ਤਰੀਕੇ ਤਾਂ ਹੋਰ ਕੋਈ ਬੋਲਿਆ ਵੀ ਨਹੀਂ। ਮਤਲਬ ਕੀ ਆਪਾਂ ਸਮਝੀਏ ਕਿ ਚੇਤਰਾਮ ਜੀ ਔਖੀ ਘੜੀ ਕਾਂਗਰਸ ਦੇ ਨਾਲ ਖੜੇ ਆ, ਲੇਕਿਨ ਜਿੱਥੇ ਸ਼ਹਿਰ ਦਾ ਵਿਕਾਸ ਹੋਣਾ ਉੱਥੇ ਸ਼ਹਿਰ ਨਾਲ ਖੜੇ ਆ?
ਮੈਂ ਦੇਖੋ ਕਾਂਗਰਸੀ ਜਿਹਦੀ ਗੱਲ ਅੱਜ ਵੀ ਉੱਥੇ ਕਿਹਾ, ਮੁਲਾਜ਼ਮਾਂ ਨੇ ਕਿਹਾ, ਕਾਂਗਰਸੀ ਮੁਲਾਜ਼ਮਾਂ ਦਾ ਵਿਰੋਧ ਕਰਦੇ ਬਾਹਰ ਨਿਕਲੇ। ਮੈਂ ਕਿਹਾ ਨੋ, ਇਹ ਗੱਲ ਗਲਤ ਆ। ਕਾਂਗਰਸੀ ਕੌਂਸਲ ਨਹੀਂ, ਇੱਕ ਨਿੱਜੀ ਕੌਂਸਲ ਦਾ ਸੁਝਾਅ ਹੋ ਸਕਦਾ। ਇੱਕ ਪੇਥੀ ਚਾਹੇ ਉਹ ਵਿਚਾਰਾ ਮਰੀਜ਼ ਬੰਦਾ, ਉਹਨੂੰ ਚੱਕ ਕੇ ਧੱਕੇ ਨਾਲ ਉੱਠ, ਕੱਲ੍ਹ ਉੱਠਣ ਸਿਆਣੇ ਬੰਦੇ ਨੂੰ ਧੱਕੇ ਦਾ।
ਸਿਆਣੇ ਆ।
ਤੁਸੀਂ ਆਪਣੀ ਹਿੰਮਤ ਪੈਦਾ ਕਰੋ, ਉਹ ਬੰਦਾ ਤੁਹਾਡਾ ਆਪਣੇ ਆਪ ਉੱਠ ਕੇ ਜਾਵੇ।
ਦੇਖੋ, ਤੁਸੀਂ ਲੌਜੀਕ ਗੱਲ ਕਰੋ ਕਿ ਬੰਦੇ ਆਪ ਹੀ ਉੱਠ ਕੇ ਆਣ।
ਬੀਬੀਆਂ, ਹਾਂ, ਉਹ ਜਿਹੜੀਆਂ ਹੁਣ ਬੀਬੀਆਂ ਤਿੰਨ ਗਈਆਂ, ਉਹ ਵੀ ਅੰਦਰੋਂ ਨਹੀਂ ਗਈਆਂ ਸੀਗੀਆਂ। ਇਹ ਥੋੜਾ ਤੁਸੀਂ ਮਨ ਤੋਂ ਨਹੀਂ ਗਏ।
ਮਤਲਬ ਤੁਸੀਂ ਉਹ ਕਹਿੰਦੇ ਮਨ ਤੋਂ ਨਹੀਂ ਗਏ।
ਦੇਖੋ ਜੇ ਪਰਸਨਲ ਬੰਦੇ ਨੇ ਕੋਈ ਲੀਡਰ ਬਣਨਾ, ਉਹ ਲੋਕਾਂ ਦੇ ਵਿੱਚ ਆ ਕੇ ਛਵੀ ਬਣਾ ਵੀ ਆ।
ਹੂੰ ਛਵੀ ਉਹੋ ਜਿਹੀ ਹੋਣੀ ਚਾਹੀਦੀ।
ਅਸੀਂ ਲੋਕਾਂ 'ਚ ਖੜ੍ਹੇ ਆ, ਲੋਕ ਸਾਨੂੰ ਪਿਆਰ ਕਰਦੇ ਆ।
ਅੱਛਾ, ਜਦੋਂ ਜਦੋਂ ਮੁਲਾਜ਼ਮਾਂ ਨੇ ਕਿਹਾ ਕਿ ਸਾਰੇ ਕਾਂਗਰਸੀ ਜਿਹੜੇ ਕੌਂਸਲਰ ਹੈ ਇਹ ਮੁਲਾਜ਼ਮ ਵਿਰੋਧੀ, ਤੁਸੀਂ ਗੱਲ ਨੂੰ ਟੋਕਿਆ, ਤੁਹਾਨੂੰ ਦੁੱਖ ਲੱਗਿਆ ਕਿ ਇੱਕ ਬੰਦੇ ਦੇ ਕਰਕੇ ਬਾਕੀ ਸਾਰਿਆਂ ਨੂੰ ਵੀ ਇਸ ਇੱਕੋ ਮਤਲਬ ਰੱਸੇ ਨਾਲ ਬੰਨਿਆ ਜਾਂਦਾ?
ਬਿਲਕੁਲ ਵੀ ਇਹ ਗੱਲ ਤਾਂ ਬਿਲਕੁਲ ਜੀ ਸਰਾਸਰ
ਕਿਉਂਕਿ ਕਿਉਂਕਿ ਕਿਹਾ ਜਾਂਦਾ ਕਿ ਤੁਸੀਂ ਟਕਸਾਲੀ ਕਾਂਗਰਸੀ ਹੋ,
ਮੈਂ ਟਕਸਾਲੀ ਕਾਂਗਰਸੀ ਆ। ਜੇ ਦੇਖੋ ਹੁਣ ਹੁਣ ਇਲੈਕਸ਼ਨ ਦੀ ਗੱਲ ਕਰਦੇ ਆ, ਇਹ ਮੈਂ ਨਾ ਕਿਹਾ ਵੀ ਤੁਸੀਂ ਕ- ਮੈਨੂੰ ਖੜਾ ਕਰਦਾ, ਮੈਂ ਮੁਕਰਿਆ, ਮੈਂ ਪਿੱਠ ਥੋੜ੍ਹਾ ਦਿਖਾਈ ਆ, ਮੈਂ ਕਾਂਗਰਸ ਦੇ ਨਾਲ ਖੜਾ, ਲੜਾਈ ਲੜਦਾ।
ਲੜੇ ਆ ਤੁਸੀਂ, ਹੱਕ ਲਈ ਲੜੇ ਆ।
ਜੇ ਹੁਣ ਤੁਸੀਂ ਕਾਂਗਰਸ ਦੇ ਲੜਦੇ ਉੱਦਾਂ ਤੁਸੀਂ ਕਿਸੇ ਨੂੰ ਭਜਾਣਾ ਚਾਹੁੰਦੇ ਆ ਕਿ ਮੇਰੇ ਬੱਲੂ ਨਾਲ ਸੰਬੰਧ ਆ, ਮੈਂ ਉਹਨਾਂ ਸਮਰਥਕ ਯਾਰ ਸ਼ਹਿਰ ਦੇ ਵਿਕਾਸ ਲਈ ਮੈਂ ਸਮਰ- ਸਮਰਥਨ ਕਰਨਾ।
ਅੱਛਾ, ਸੰਬੰਧ ਕਿਹਦੇ ਕਿਹਦੇ ਨਾਲ ਨਹੀਂ ਹੈਗੇ ਦੱਸ ਦਿਓ ਫਿਰ।
ਅੱਜ ਮੈਂ ਦੱਸੋ ਕਿਹੜਾ ਨਹੀਂ ਬੁਲਾਉਂਦਾ?
ਹਾਂ, ਹੁਣ ਹੁਣ ਜਿਹੜੇ ਜਿਹੜੇ ਭਾਟ ਹਾਂਜੀ,
ਇਹ ਆਪ ਨਹੀਂ ਬੁਲਾਉਂਦੇ, ਇਹ ਅੰਦਰ ਤੌਰ ਤੇ ਫੋਨ ਕਰਦੇ ਆ। ਹੁਣ ਅੰਦਰ ਤੌਰ ਤੇ ਫੋਨ ਕਰਦੇ ਆ। ਸਾਡੇ ਕਈ ਕੌਂਸਲਰ ਜੇ ਪ੍ਰਧਾਨ ਜੇ ਬੱਲੂ ਨੇ ਚੋਣ ਕੀਤੀ ਨਾ, ਸਾਡਾ ਸੀਨੀਅਰ ਵਾਈਸ ਬਣ ਜਾਣਾ ਸੀਗਾ। ਸਾਡੇ ਕੌਂਸਲਰ ਚੁਣ ਕੇ ਉਹ ਗਏ ਆ ਸਮਝੌਤਾ ਕਰਕੇ ਵਿਰੋਧੀਆਂ ਨਾਲ ਵੀ ਤਿੰਨ ਦਿਨ 'ਚ ਫਟਾਫਟ ਪ੍ਰਧਾਨ ਚੁਣ ਦਿਓ, ਇਹ ਤਾਂ ਕੀ ਬਣ ਨਾ ਸਕੇ।
ਪਰ ਇੱਕ ਪਾਸੇ ਤਾਂ ਤੁਹਾਡੀ ਪਾਰਟੀ ਕਹਿੰਦੀ ਕਿ ਅਸੀਂ ਆਪਣਾ ਬੰਦਾ ਹੀ ਨਹੀਂ ਦੇਣਾ, ਤੁਸੀਂ ਆਪਣੇ ਬੰਦੇ ਨੂੰ ਪ੍ਰਧਾਨ ਬਣਾਓ, ਦੂਜੇ ਪਾਸੇ ਫਿਰ ਲੜਾਈ ਵੀ ਲੜਦੇ ਹੋ,
ਉਹ ਲੜਾਈ ਦਾ ਜੀ ਜਦੋਂ ਦੋ ਦੇ ਮਾਪਦੰਡ ਹੈਗੇ।
ਇਹ ਦੋਹਰੇ ਮਾਪਦੰਡ ਨਹੀਂ?
ਜਦੋਂ ਇਹਦੀ ਮੈਨੂੰ ਵੀਰਵਾਰ ਦਿਨ ਸੀ, ਮੈਂ ਪੀਰਾਂ ਦੇ ਦਰਬਾਰ 'ਚ ਬੈਠਾ ਜੀ, ਮੈਨੂੰ ਫੋਨ ਆਇਆ ਜੀ, ਕਹਿੰਦੇ ਆ ਜਾਓ। ਜਦ ਮੈਂ ਗਿਆ, ਮੇਰੇ ਤੋਂ ਪਹਿਲਾਂ ਸਾਰੀ ਪਲੈਨਿੰਗ ਮੀਟਿੰਗ ਹੋ ਚੁੱਕੀ ਸੀਗੀ। ਮੈਨੂੰ ਕਹਿੰਦੇ ਜੀ ਤੁਹਾਡੇ ਤੇ ਹੀ ਕੁਰਬਾਨੀ ਗੱਲ ਹੈ। ਮੈਂ ਕਾਹਦੀ ਜੀ? ਕਹਿੰਦੇ ਜੀ ਇਹੀ ਬਣਾਤਾ ਤੁਹਾਨੂੰ ਕੈਂਡੀਡੇਟ ਖੜਾ ਕਰਦਾ। ਮੈਂ ਕਿਹਾ ਜੀ ਪਹਿਲਾਂ ਕਹਿੰਦੇ ਨਹੀਂ, ਮੈਂ ਕਿਹਾ ਅੰਕਲ ਜੀ ਉਹ ਵੱਖਰੀ ਗੱਲ ਹੈ, ਜਦੋਂ ਕਾਂਗਰਸ ਸਰਕਾਰ ਸੀ ਜਿੱਥੇ ਮਾਨ ਸਤਿਕਾਰ ਗੱਲ ਸੀ ਉਸ ਵੇਲੇ ਸੀਨੀਅਰ ਵਾਈਸ ਪ੍ਰਧਾਨ ਦੀ ਵੀ ਲੜਾਈ ਹੈ, ਉਸ ਵੇਲੇ ਮੈਨੂੰ ਬਣਾਇਆ ਨਹੀਂ।
ਪਰ ਪਹਿਲਾਂ ਕਹਿੰਦੇ ਕੈਂਡੀਡੇਟ ਦੇਣਾ ਹੀ ਨਹੀਂ,
ਹੁਣ ਜੇ ਡਾਂਗਾ ਤੇ ਜੁੱਤੀਆਂ ਦੀ ਗੱਲ ਆਉਂਦੀ ਆ, ਉਹ ਖਿਚਾਈ ਦੀ ਗੱਲ, ਉਹ ਮੈਨੂੰ ਬਲੀ ਬੱਕਰਾ ਆਹੋ ਹੁਣ ਬਲੀ ਬੱਕਰਾ ਮੈਨੂੰ ਬਣਾ ਦੇ, ਮੈਂ ਫਿਰ ਵੀ ਖੜਾ।
ਮਤਲਬ ਅੰਬ ਖਾਣ ਨੂੰ ਬਾਂਦਰੀ, ਡਾਂਗਾ ਖਾਣ ਨੂੰ ਰਿੱਛ।
ਮੈਂ ਮੈਂ ਪਾਰਟੀ ਦੇ ਕਾਂਗਰਸ ਦੇ ਸਿਧਾਂਤ ਲਈ ਖੜਾ, ਕਾਂਗਰਸ ਪਾਰਟੀ ਦੇ ਸਿਧਾਂਤ ਲਈ ਖੜਾ ਆ। ਪਰ ਤੁਸੀਂ ਬਲੀ ਬੱਕਰਾ ਬਣਾ ਫਿਰ ਵੀ ਖੜੇ ਆ। ਪਰ ਇਹ ਨਾ ਤੁਸੀਂ ਜੇ ਧੱਕੇ ਨਾਲ ਤੁਸੀਂ ਕਹਿੰਦੇ ਉਹਨਾਂ ਜੋੜਦੇ ਆ ਵੀ ਤੁਹਾਡੇ ਕਿਹੜੇ ਸਮਝ ਅੰਦਰੂਨੀ ਤੋਂ ਸਾਰੇ ਮਿਲਦੇ ਆ।
ਅੱਛਾ, ਤਸਵੀਰਾਂ ਤਾਂ ਅਸੀਂ ਵੀ ਦੇਖੀ ਆ, ਤਸਵੀਰਾਂ ਤਾਂ ਅਸੀਂ ਵੀ ਦੇਖਿਆ, ਪਰਮ ਜੀ ਨੇ ਹੱਥ ਮਿਲਾਉਂਦੇ ਤਸਵੀਰਾਂ ਸੀਗੀਆਂ, ਇੱਕ ਦੂਜੇ ਨਾਲ ਖੜੇ ਸੀ ਤਸਵੀਰਾਂ ਸੀਗੀਆਂ, ਫਿਰ ਤੁਹਾਡੇ ਨਾਲ ਦਿੱਕਤ ਕਿਉਂ?
ਜੇ ਮੈਂ ਮਿਲਦਾ ਮੇਰੇ ਮੇਰੇ ਮਿਲਣਾ ਕੀ ਤਕਲੀਫ ਹੁੰਦੀ ਆ? ਉਹ ਮੇਰੇ ਨਾਲ ਦਿੱਕਤ, ਉਹ ਮੇਰੇ ਜਿਹੜੇ ਲੋਕ ਮੈਨੂੰ ਬਾਰ-ਬਾਰ ਚੁਣਦੇ ਆ, ਬਾਰ ਪਿਆਰ ਕਰਦੇ ਆ, ਉਹਨਾਂ ਤਕਲੀਫ ਕੰਮ ਕਰਦਾ ਮੈਂ ਲੋਕਾਂ ਦੇ ਦਿਨ ਰਾਤ ਦਾ ਹਾਜ਼ਰ ਹਾਂ। ਮੈਨੂੰ ਅੱਧੇ ਕੰਨ 'ਚ ਮੇਰੇ ਮਾ ਫੋਨ ਮਾਰੇ, ਇਸ ਤਰ੍ਹਾਂ ਸਵਿੱਚ ਬੰਦ ਕਰ ਲਿਆ, ਅਸੀਂ ਚੰਡੀਗੜ੍ਹ ਬੈਠੇ ਆ ਜੀ, ਕਲਕੱਤੇ ਬੈਠੇ ਆ ਜੀ, ਅਸੀਂ ਆ ਨਹੀਂ ਸਕਦੇ। ਨੋ, ਮੈਂ ਲੋਕਾਂ ਦੇ ਲਈ ਜਿ- ਲੋਕਾਂ ਨੇ ਜਿਤਾਇਆ, ਚੌਵੀ ਘੰਟੇ ਹਰੇ ਜਦੋਂ ਮਰਜ਼ੀ ਉਹਨੇ ਸੇਵਾ 'ਚ ਹਾਜ਼ਰ ਆ।
ਹਾਜ਼ਰ ਹੋ।
ਮੈਂ ਪੀਬੀ ਬੱਤੀ ਦਾ ਚੈਨਲ ਦਾ ਬਹੁਤ ਧੰਨਵਾਦੀ ਜਿਹੜੇ ਹਮੇਸ਼ਾ ਹੀ ਲੋਕਾਂ ਦੀ ਕਚਹਿਰੀ ਵੀ ਲਿਆ ਕੇ ਪੱਖ ਪੇਸ਼ ਕਰਾਉਂਦੇ ਆ।
ਇਹ ਕਲਾਸ ਸਵਾਲ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੇ ਤੁਸੀਂ ਵੀਰ ਦੀ ਗੱਲ ਕਰਦੇ ਜਿਹਨੂੰ ਤਰਸ ਦੇ ਆਧਾਰ ਤੇ ਨੌਕਰੀ ਦਿੱਤੀ ਹੈ, ਮੈਂ ਜਿੰਨਾ ਕੁ ਸੁਣ ਪਾਇਆ ਸਮਝ ਪਾਇਆ, ਕਹਿੰਦੇ ਕਿ ਘਰ ਬਹੁਤ ਗਰੀਬ ਹੈ, ਛੱਤ ਡਿੱਗੀ ਹੋਈ ਹੈ ਔਰ ਸੱਚੀ ਲੋੜਵੰਦ ਹੈ। ਫਿਰ ਇਨਸਾਨੀਅਤ ਨਾਤੇ ਗੱਲ ਕਰ ਰਹੇ ਆਪਾਂ, ਲੀਗਲੀ ਜਾਂ ਟੈਕਨੀਕਲੀ ਗੱਲ ਨਹੀਂ ਕਰ ਰਹੇ। ਫਿਰ ਉਸ ਗੱਲ ਨੂੰ ਵੱਲ ਪਾ ਕੇ ਜ਼ਰੂਰੀ ਕਰਨ ਦੀ ਲੋੜ ਤਾਂ ਹੈ ਨਹੀਂ ਮੈਨੂੰ ਲੱਗਦਾ। ਜੇ ਭਾਟੀਆ ਜੀ ਨੇ ਗੱਲ ਕੀਤੀ ਆ, ਜੇ ਸਰਬਸੰਮਤੀ ਹੋ ਰਹੀ ਹੈ ਤਾਂ ਹੋਣ ਦੇਣੀ ਚਾਹੀਦੀ, ਕਿਸੇ ਗਰੀਬ ਦਾ ਭਲਾ ਹੋ ਰਿਹਾ ਜੇ।
ਮੈਂ ਤਾਂ ਇਹ ਗੱਲ ਕਹਿੰਦਾ, ਦੇਖੋ ਮੇਰਾ ਕੋਈ ਰਿਸ਼ਤਾ ਨਹੀਂ ਉਹ, ਮੈਂ ਤਾਂ ਮੁਲਾਜ਼ਮ ਹਾਂ, ਮੇਰੇ ਵਾਰਡ ਦਾ ਮੈਂ ਨਹੀਂ, ਪਿੰਡ ਪਿੰਡ ਕਟਾ ਮੇਰੀ ਵੋਟ ਵੀ।
ਤੁਹਾਡੇ ਵਾਰਡ ਦਾ ਫਿਰ ਤੁਹਾਡੀ ਵੋਟ ਵੀ ਨਹੀਂ ਹੈ।
ਮੈਂ ਇੱਕ ਇਨਸਾਨੀ ਤੌਰ ਮੈंने ਕਲਰਕ ਜਦੋਂ ਨਵਾਂ MC ਬਣ ਕੇ ਆਇਆ ਸੀ, ਮੈंने ਕਲਰਕ ਨੇ ਕਿਹਾ ਸੀ, ਉਹ ਮੈਨੂੰ ਕਹਿੰਦੀ ਪ੍ਰਧਾਨ ਜੀ ਕਦੇ ਵੀ ਇੱਥੇ ਮੁਲਾਜ਼ਮਾਂ ਨੂੰ ਵਿਗਾੜਿਓ ਨਾ। ਮੈਂ ਕਿਉਂ? ਕਹਿੰਦੀ ਜੇ ਵਿਗਾੜ ਲਈ ਤੁਸੀਂ ਕੱਲ੍ਹ ਨੂੰ ਨਾ ਵੀ ਜਿੱਤ ਕੇ ਆਉਂਦੇ ਨਾ, ਤੁਹਾਡੇ ਕੰਮ ਉਹ ਪੂਰਾ ਕੌਂਸਲ ਜਿੱਤਣਾ ਕੰਮ ਪਹਿਲਾਂ ਹੋਣਗੇ। ਕਹਿੰਦੀ ਤੁਸੀਂ ਇੱਕ ਪੰਜ ਸਾਲ ਇੱਕ ਟੈਂਪਰੇਰੀ ਕਲਰਕ ਬਣ ਕੇ ਆਉਂਦੇ ਆ, ਪਰ ਤੁਸੀਂ ਉਸ ਗੱਲ 'ਤੇ ਚੱਲੋਗੇ ਤਾਂ ਸਾਰੀ ਉਮਰ ਕਾਮਯਾਬ ਹੋ। ਉਸ ਉਸ ਮੈਡਮ ਦੀ ਸਾਡੇ ਕਮੇਟੀ ਘਰ 'ਚ ਲੱਗੀ ਹੋਈ ਸੀਗੀ, ਠੀਕ ਹੈ ਨਾ, ਉਹਦੀ ਅਸੀਂ ਸੋਚ ਤੇ ਮੈਂ ਉਹਦੀ ਕੰਮ ਕੀਤਾ, ਲੋਕਾਂ ਨਾਲ ਕਦੇ ਮਲਾਜ ਨਾਲ ਵਿਗਾੜੀ ਨਹੀਂ ਮੈਂ।
ਅੱਛਾ, ਇੱਕ ਗੱਲ ਹੋਰ ਸੁਣਨਾ ਚਾਹੀਏ ਜੀ, ਮੈਂ ਉਹ ਤੁਹਾਡੀ ਗੱਲ ਦੀ ਕਦਰ ਕਰਦਾ, ਤੁਹਾਨੂੰ ਸਾਰੇ ਸ਼ਹਿਰ 'ਚ ਹੀ ਬੜੇ ਰਿਸਪੈਕਟ ਨਾਲ ਲੋਕ ਬੁਲਾਉਂਦੇ ਆ। ਇੱਕ ਗੱਲ ਜਿਹੜੀ ਹੋਰ ਸਮਝ ਆਈ ਹੈ, ਜਿਹੜੀ ਰੌਲਾ ਪਿਆ ਉੱਥੇ, ਕਹਿੰਦੇ ਕਿ ਭਾਟੀਆ ਜੀ ਦਾ ਫੋਨ ਵੀ ਵਾਰ-ਵਾਰ ਵੱਜੀ ਜਾਂਦਾ ਸੀਗਾ, ਉਹ ਜਾਦੂ ਕਿਹਦਾ ਬੋਲਦਾ ਸੀ?
ਉਹ ਜਾਦੂ ਜੀ ਹੁਣ ਤਾਂ ਸਾਰਿਆਂ ਦਾ ਪਤਾ, ਹੁਣ ਮੈਂ ਕੀ ਕਹਾਂ, ਕੀ ਕਿਹਨੂੰ ਨਹੀਂ ਪਤਾ ਵੀ ਉਹ ਜੱਗ ਜ਼ਾਹਰ ਆ। ਉਹ ਜੇ ਸਾਨੂੰ ਵੀ ਫੋਨ ਕਰਦੇ ਕਿ ਯਾਰ ਸਾਡੀ ਆਪਣਾ ਦਿਮਾਗ ਵੀ ਆ, ਸਾਡੀ ਸੋਚ ਵੀ ਆ, ਪਾਰਟੀ ਵੀ ਸਾਡੀ, ਅਸੀਂ ਪਾਰਟੀ ਵੀ ਰੱਖਣੀ ਆ, ਲੋਕਾਂ ਦੇ ਵੀ ਵਿਚਰਨਾ, ਲੋਕਾਂ ਦਾ ਆਪਣਾ ਦਿਮਾਗ ਵੀ ਵਰਤਣਾ। ਇੱਕ ਥੋੜ੍ਹਾ ਵੀ ਇੱਕ ਬੰਦੇ ਦੇ ਕਹਿੰਦੇ ਵਨ ਮੈਨ।
ਪਰ ਪਰ ਬਲ ਬਲ ਪਾ ਕੇ ਗੱਲ ਕਿਉਂ ਕੀਤੀ ਜਾਂਦੀ ਹੈ ਕਿ ਮੈਂ ਵਿਰੋਧ ਨਹੀਂ ਕਰਦਾ, ਮੈਂ ਵਿਰੋਧ ਨਹੀਂ ਕਰਦਾ, ਪਰ ਆਹ ਲਾਈਨ ਐਡ ਕਰੋ, ਫਿਰ ਸਰਬਸੰਮਤੀ ਕਿਉਂ ਨਹੀਂ ਹੋਣ ਦਿੰਦੇ?
ਉਹ ਉਹ ਕਹਿੰਦਾ, ਉਹ ਕੀ ਕਹਿੰਦਾ, ਸੱਪ ਦੇ ਵੀ ਕੋੜ ਗੱਲੀ ਖਾਵੇ ਦਾ ਕੋੜੀ ਛੱਡੇ ਕਲਾਂਕੀ, ਦੋ ਪਾਸੇ ਨਹੀਂ ਚੱਲਦੀ ਤਲਵਾਰ, ਇੱਕ ਪਾਸੇ ਚੱਲੂਗੀ, ਉਹਦਾ ਕੀ ਫਾਇਦਾ? ਇੱਕ ਹੋਵੇ ਮੈਂ ਉਹਦੇ ਵਿਰੋਧ,
ਪਰ ਕਹਿੰਦੇ ਦੁਨੀਆ ਦੋਏ ਪਾਸੇ ਦੰਦੇ ਆ ਨਾ।
ਉਹਨੇ ਦੁਨੀਆ ਦੋ ਪਾਸੇ ਜਾਂਦੇ ਆ, ਪਰ ਇਹ ਰੋਂਗ ਆ।
ਚਲੋ ਲਾਸਟ ਵਿੱਚ ਤੁਸੀਂ ਆਪਣੇ ਵਾਰਡ ਦੇ ਜਿਹੜੇ ਤੁਹਾਡੇ ਵੋਟਰ ਸਪੋਰਟਰ ਨੇ ਕੀ ਕਹੋਗੇ?
ਮੈਂ ਮੈਂ ਆਪਣੇ ਵਾਰਡ ਦੇ ਲੋਕਾਂ ਨੂੰ, ਨਵੀਂ ਆਬਾਦੀ ਨੂੰ ਵਿਸ਼ਵਾਸ ਦਵਾਦਾ ਵੀ ਅੱਜ ਅਸੀਂ ਉੱਥੇ ਜਿਹੜੇ ਚਾਰ ਕਿਲੋ ਦੋ ਸੜਕਾਂ ਬਣਾਵਾਂਗੇ, ਜਲਦੀ ਡੰਪ ਦਾ ਨਿਪਟਾਰਾ ਕਰ ਰਹੇ ਹਾਂ ਅਤੇ ਲਾਈਟਾਂ ਦਾ ਸੜਕ ਬੜੀ ਬਹੁਤ ਪੱਧਰ ਅਸੀਂ ਕੰਮ ਕਰਾਂਗੇ। ਅਤੇ ਉਹ ਸਾਰੇ ਕਾਂਗਰਸ ਪਾਰਟੀ ਦੇ ਲੋਕਾਂ ਦੇ ਸ਼ਹਿਰ ਦੇ ਹਰ ਵਰਕਰ ਬੈਠੇ ਆ, ਭਲੇ ਲਈ ਆ। ਇਹ ਨਾ ਸੋਚਿਆ ਆਇਆ, ਇਹ ਨਾ ਸੋਚਿਆ ਕਿ ਆਮ ਪਾਰਟੀ ਜੇ ਸਰਕਾਰ ਤੁਹਾਡੀ ਵੀ ਰਹੀ ਆ, ਆਪਾਂ ਹੁਣ ਇੱਕ ਦਿਨ ਕਰੀਏ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਲੋਕਾਂ ਨੇ ਤੁਹਾਨੂੰ ਕੰਮ ਲਈ ਚੁਣਿਆ, ਕੰਮ ਕਰੋ, ਨਾ ਕਿ ਉੱਥੇ ਯੁੱਧ ਦਾ ਅਖਾੜਾ ਬਣਾਓ, ਨਾ ਕਰੋ।
ਤੇਰਾਂ ਕਰੋੜ ਰੁਪਇਆ ਕਹਿੰਦੇ ਐਤਕੀ ਆਉਣਾ, ਆਪਸ 'ਚ ਲੜਾਈ ਨਾ ਕਰੋ।
ਜੈ ਹਿੰਦ, ਜੈ ਜੈ ਭਾਰਤ।
ਚਲੋ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਤੇ ਚੇਤਰਾਮ ਰਤਨ ਜੀ ਨਾਲ ਗੱਲਬਾਤ ਕੀਤੀ ਔਰ ਤੇਰਾਂ ਕਰੋੜ ਰੁਪਈਆ ਕਹਿੰਦੇ ਕਿ EMPLOYEES ਦੀ ਤਨਖਾਹ ਦੇ ਕੇ ਖਰਚੇ ਕੱਢ ਕੇ ਐਤਕੀ ਤੇਰਾਂ ਕਰੋੜ ਰੁਪਈਆ ਬਚਾਉਣਾ, ਫਿਰ ਦੇਖਦੇ ਹਾਂ ਸ਼ਹਿਰ 'ਚ ਕਿੱਥੇ ਲੱਗਦਾ। ਔਰ ਇਸੇ ਤਰੀਕੇ ਆਪਾਂ ਚੇਤਰਾਮ ਰਤਨ ਜੀ ਔਰ ਜਿਹੜੇ ਇਹਨਾਂ ਦੇ ਸਾਥੀ ਕੌਂਸਲਰ ਉਹਨਾਂ ਤੋਂ ਸਵਾਲ ਲੈਂਦੇ ਰਵਾਂਗੇ। ਉਮੀਦ ਕਰਦੇ ਹਾਂ ਜਿਹੜੀ ਜਾਣਕਾਰੀ ਤੁਹਾਡੇ ਤੱਕ ਅੱਪੜ ਦੀ ਕੀਤੀ ਹੈ ਤੁਸੀਂ ਉਹਨੂੰ ਸਮਝ ਜਾਓਗੇ ਔਰ ਉਸ ਤੋਂ ਬਾਅਦ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਰੱਖੋਗੇ। ਬਹੁਤ ਬਹੁਤ ਸ਼ੁਕਰੀਆ।